ਹਾਂ, ਆ ਹਰਮੀਤ, ਹਰਮੀਤ, ਹਰਮੀਤ ਨੂੰ ਲਾਉਣੇ ਫੋਨ, ਹਰਮੀਤ ਚੀਮਾ।
ਕੀਤੀ ਤੈਨੂੰ? ਹਾਂ।
ਬੜਾ ਮਸ਼ਹੂਰ ਆ ਇਹ।
ਅੱਛਾ।
ਲੱਕੜ 'ਚ ਮੰਨਿਆ, ਲੱਕੜ ਮੰਡੀ 'ਚ।
ਆਹਾਂ।
ਆਹੋ।
ਲੱਕੜ ਸਿੱਧੀ ਆਊ ਫਿਰ।
ਮੈਂ ਚੁੱਪ ਹੀ ਤੇਰਾ ਪਹਿਲਾਂ ਨਾ ਬੋਲ, ਮੈਨੂੰ ਗੱਲ ਕਰ ਲੈਣ। ਓ ਬੱਲੇ ਹਰਮੀਤ ਸ਼ਾਹ, ਕੀ ਹਾਲ ਈ? ਹੋਰ ਬਾਪੂ ਜਗੀਰ ਸਿੰਘ ਦਾ ਕੀ ਹਾਲ ਆ? ਤੇ ਵੀਰ ਸੋ।
ਗੱਲ ਕਰ।
ਅੱਛਾ ਅੱਛਾ, ਚੱਲ ਫੇਰ ਬਾਕੀ ਗੱਲਾਂ ਕਰਾਂ, ਮੈਂ ਹੁਣ ਨਾ ਬਿਜ਼ੀ ਆ। ਤੇ ਉਹ ਲੱਕੜ ਕੀ ਭਾਅ ਚੱਲਣ ਡਈ ਓ?
ਵਧੀਆ ਲੈਣੀ ਲੱਕੜ, ਵਧੀਆ।
ਉਹ ਚੰਗਾਠਾਂ ਚਾਹੀਦੀਆਂ ਸੀ ਦੋ ਕੁ।
ਦੋ ਕੁ?
ਅੱਛਾ, ਉਹ ਇਹਦੇ ਪਹਿਲੇ ਪੈਸੇ ਦੇਣੇ ਆ, ਕੋਈ ਤਰੀਕੇ ਨਾਲ ਗੱਲ ਕਰਨੀ ਪਊ। ਚੁੱਪ ਕਰ ਜਾ, ਚਾਰ ਲੈ ਦਾਂਗੇ। ਤੇ ਉਹ ਮੇਰੀ ਹੈ, ਅੱਛਾ, ਮੋਰਿੰਡੀ, ਦਿਆਰ, ਦਿਆਰ ਕੇ ਬਿਆਰ ਕਹਿੰਦੇ ਆ, ਕਪੂਰਥਾਲ।
ਕਾਲੀ, ਕਾਲੀ, ਕਾਲੀ।
ਕਾਲੀ ਟਾਹਲੀ।
ਹਾਂ, ਕਾਲੀ ਟਾਹਲੀ।
ਕਾਲੀ ਟਾਹਲੀ ਚ। ਅੱਛਾ ਯਾਰ, ਤੇਰੇ ਤੋਂ ਨਹੀਂ ਮੈਨੂੰ, ਮੈਂ ਝੂਠ ਬੋਲਣ ਡਿਆ ਤੂੰ ਯਾਰ, ਰਹਿਣ ਦੇ, ਮੈਂ ਯਾਰੀ ਕਾਹਦੀ ਤੇਰੀ ਯਾਰ, ਆ ਫੜ ਯਾਰ। ਆਂਹਦਾ ਲੱਕੜ ਹੈਗੀ, ਉਹਨੂੰ ਘੁਣ ਲੱਗਾ, ਸਿਉਂਕ ਲੱਗਾ, ਘਲਾ ਦੇਣਾ ਆਖੋ। ਮੈਂ ਫੇਰ ਤੈਨੂੰ ਕਹਤਾ, ਮੈਂ ਤੇਰਾ ਨੁਕਸਾਨ ਨਹੀਂ ਹੋਣ ਦੇਣਾ।
ਪੈਸੇ ਤੇ ਤੂੰ ਕੁੱਲ ਦੁਨੀਆ ਦੇ ਦੇਣੇ ਆ ਤੇ ਹੁਣ ਉਹ ਗੱਲ ਫਿਰ ਤੇਰੀ।
ਤੈਨੂੰ ਪਤਾ ਦੇਣੇ ਆ? ਉਹਨਾਂ ਇੱਕ ਵਾਰੀ ਉਹ ਇੱਕ ਉਹਦੇ ਦੇਣੇ ਆ, ਇੱਕ ਤੇਰੇ ਦੇਣੇ, ਇੱਕ ਉਹਦੇ ਦੇਣੇ, ਦੋ ਚਾਰ ਹੋਰ ਹੋਣਗੇ। ਹਾਂ, ਬਾਕੀ ਚਵਾਂ ਨੂੰ ਮੈਂ ਫੋਨ ਕੀਤਾ, ਉਹਨਾਂ ਪੈਸਿਆਂ ਦੀ ਕੋਈ ਗੱਲ ਕੀਤੀ ਆ?
ਹਾਂ, ਗੱਲ ਕੀਤੀ ਆ। ਤੂੰ, ਮੈਂ ਤੈਨੂੰ ਦੱਸਾਂ, ਤੂੰ ਮੇਰੇ ਨਾਲ ਫਾਲਤੂ ਦੀਆਂ ਗੱਲਾਂ ਨਾ ਕਰ। ਤੂੰ ਰੁਪਈਆ 20,000 ਮੇਰਾ ਦੇ ਤੇ ਮੈਂ ਜਾਵਾਂ।
ਤੈਨੂੰ ਕਿੱਥੋਂ ਮੈਂ ਪੈਸੇ ਦੇ ਦਾਂ? ਮੈਂ ਤੇ ਉਹ ਗੱਡੀ ਵਾਲੇ।